ravneet bittu ਨੂੰ ਕੇਂਦਰੀ ਰਾਜ ਮੰਤਰੀ ਬਣਾ ਕੇ ਕੇਂਦਰ ਨੇ ਪੰਜਾਬ ਵਿੱਚ ਖੇਡਿਆ ਇੱਕ ਨਵਾਂ ਦਾਅ। ਤੁਹਾਨੂੰ ਦੱਸ ਦਈਏ, ਕੇਂਦਰ ਦੀ ਨਰਿੰਦਰ ਮੋਦੀ ਦੀ ਜਿਹੜੀ ਸਰਕਾਰ ਹੈ, ਉਹਨੇ ਲੁਧਿਆਣਾ ਤੋਂ ਸਾਬਕਾ ਜਿਹੜੇ ਨੇ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੂੰ ਕੇਂਦਰ ਦੇ ਵਿੱਚ ਰਾਜ ਮੰਤਰੀ ਬਣਾ ਕੇ ਪੰਜਾਬ ਦੀ ਜਿਹੜੀ ਸਿਆਸਤ ਹੈ, ਉਹਦੇ ਵਿੱਚ ਇੱਕ ਨਵਾਂ ਦਾਅ ਖੇਡਿਆ। ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਨੂੰ ਭਾਵੇਂ ਪੰਜਾਬ ਤੋਂ ਇੱਕ ਵੀ ਸੀਟ ਜਿਹੜੀ ਆ ਉਹ ਨਹੀਂ ਜਿੱਤੀ ਗਈ, ਪਰ ਫਿਰ ਵੀ ਭਾਜਪਾ ਵੱਲੋਂ ਜਿਹੜਾ ਸੰਸਦ ਮੈਂਬਰ ਹੈ ਰਵਨੀਤ ਸਿੰਘ ਬਿੱਟੂ, ਉਹਨਾਂ ਨੂੰ ਕੇਂਦਰ ਦੇ ਵਿੱਚ ਜਿਹੜਾ ਕਿ ਮੰਤਰੀ ਬਣਾ ਦਿੱਤਾ ਤੇ ਜੋ ਕਿ ਲੁਧਿਆਣਾ ਲੋਕ ਸਭਾ ਸੀਟਾਂ ਤੋਂ ਜਿਹੜੀ ਹੁਣ ਜਿਹੜੀਆਂ ਹੋਈਆਂ ਨੇ ਵੋਟਾਂ, ਉਹਨਾਂ ਵਿੱਚੋਂ ਰਵ ravneet bittu ਹਾਰੇ ਵੀ ਆ। ਤੇ ਜਦੋਂ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਜਦੋਂ ਚੋਣ ਪ੍ਰਚਾਰ ਚੱਲ ਰਿਹਾ ਸੀ, ਉਸ ਦੌਰਾਨ ਜਿਹੜੇ ਉੱਥੋਂ ਦੇ ਮੰਤਰੀ ਨੇ ਅਮਿਤ ਸ਼ਾਹ ਜੀ, ਉਹ ਪੰਜਾਬ ਦੀ ਫੇਰੀ ਦੌਰਾਨ ਆਉਂਦੇ ਆ ਤੇ ਲੋਕ ਸਭਾ ਲੁਧਿਆਣਾ ਦੇ ਵਿੱਚ ਜਦੋਂ ਆਪਣਾ ਪ੍ਰਚਾਰ ਕਰਦੇ ਆ ravneet bittu ਦੇ ਹੱਕ ਦੇ ਵਿੱਚ, ਉਦੋਂ ਕਹਿ ਕੇ ਜਾਂਦੇ ਆ ਵੀ ਤੁਸੀਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਪਾ ਕੇ ravneet bittu ਨੂੰ ਜਿਤਾਓ। ਤੇ ਉਹਨਾਂ ਨੇ ਉਸ ਤੋਂ ਬਾਅਦ ਅਮਿਤ ਸ਼ਾਹ ਇੱਕ ਵਾਅਦਾ ਵੀ ਕਰਕੇ ਗਏ ਆ ਪੰਜਾਬ ਦੇ ਵਿੱਚ ਕਿ ਮੈਂ ravneet bittu ਨੂੰ ਇਹ ਇੱਕ ਵਧੀਆ ਜਿਹੜਾ ਉਹ ਅਮੀਰ ਵੱਡਾ ਬੰਦਾ ਜਿਹੜਾ ਉਹ ਮੈਂ ਬਣਾਵਾਂਗਾ। ਤੇ ਇਸੇ ਦੌਰਾਨ ਕਿ ਹੁਣ ਕੇਂਦਰੀ ਰਾਜ ਮੰਤਰੀ ਜਿਹੜਾ ਉਹਨਾਂ ਨੇ ਬਣਾ ਕੇ ਆ ਭਾਜਪਾ ਨੇ ਆਪਣਾ ਜਿਹੜਾ ਉਹ ਵਾਅਦਾ ਉਹ ਪੂਰਾ ਕੀਤਾ ਹੈ। ਤੇ ravneet bittu ਨੇ ਗੱਲਬਾਤ ਦੌਰਾਨ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਦੇ ਜਿਹੜੇ ਮੋਢਿਆਂ ਤੇ ਆ ਅਹਿਮ ਜ਼ਿੰਮੇਵਾਰੀ ਪਾ ਦਿੱਤੀ ਆ। ਹੁਣ ਉਹ ਜਨਤਾ ਦੇ ਨਾਲ ਕੀਤੇ ਹਰ ਵਾਅਦੇ ਪੂਰੇ ਕਰਨ ਦੇ ਲਈ ਹੈ ਜਿਹੜਾ ਉਹ ਕੰਮ ਕਰਨਗੇ ਅਤੇ ਪੰਜਾਬ ਦੇ ਵਿੱਚ ਗਰਾਊਂਡ ਦੋ ਹਜ਼ਾਰ ਸਤਾਈ ਤੱਕ ਤਿਆਰ ਕਰਕੇ ਜਿਹੜਾ ਭਾਜਪਾ ਸੰਗਠਨ ਨੂੰ ਦੇਵੇਗਾ ਅਤੇ ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਦਾ ਹੱਲ ਹੈ ਉਹਦੇ ਲਈ ਪੁਲ ਦਾ ਕੰਮ ਕਰੇਗਾ। ਜਦਕਿ ਪੰਜਾਬ ਇੱਕ ਸਰਹੱਦੀ ਸੂਬਾ ਹੈ, ਮੈਂ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਕੰਮ ਕੀਤਾ ਹੈ। ਪੰਜਾਬ ਦੇ ਵਿੱਚ ਨਫ਼ਰਤ ਦੀ ਜਿਹੜੀ ਰਾਜਨੀਤੀ ਆ, ਮੈਂ ਉਹਦੇ ਵਿਰੁੱਧ ਹਾਂ। ਪੰਜਾਬ ਦੇਸ਼ ਇੱਕ ਪੰਜਾਬ ਹੈ ਜਿਹੜਾ ਉਹ ਦੇਸ਼ ਦੇ ਲਈ ਮੁੱਢਲਾ ਹੈ। ਪੰਜਾਬੀ ਪਿਆਰ ਦੀ ਮੰਗ ਕਰਦੇ ਨੇ, ਇਸੇ ਲਈ ਨਰਿੰਦਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਨੂੰ ਪਿਆਰ ਦਿੱਤਾ ਹੈ। ਅਗਲੇ ਦੋ ਸਾਲਾਂ ਦੇ ਵਿੱਚ ਜਿਹੜਾ ਭਾਜਪਾ ਉਹ ਲੋਕਾਂ ਦੇ ਲਈ ਕੰਮ ਕਰੇਗੀ ਅਤੇ ਪੰਜਾਬ ਦੇ ਵਿੱਚ ਸਰਕਾਰ ਲਿਆਵੇਗੀ। ਹੁਣ ਆਪਾਂ ਗੱਲ ਕਰਦੇ ਹਾਂ ravneet bittu ਨੂੰ ਮੰਤਰੀ ਬਣਾਉਣ ਪਿੱਛੇ ਜਿਹੜਾ ਮੁੱਖ ਕਾਰਨ ਉਹ ਕੀ ਆ। ਲੁਧਿਆਣਾ ਤੋਂ ravneet bittu ਨੇ ਪੂਰੇ ਜ਼ੋਰ ਸ਼ੋਰ ਦੇ ਨਾਲ ਜਿਹੜੀ ਆ ਉਹ ਚੋਣ ਲੜੀ ਆ। ਲੁਧਿਆਣਾ ਸ਼ਹਿਰੀ ਦੇ ਸਾਰੇ ਪੰਜ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਹੜੀ ਜਿੱਤ ਆ ਉਹ ਦਰਜ ਕੀਤੀ ਆ।
ਕਿਸਾਨ ਅੰਦੋਲਨ ਕਾਰਨ ਉਹਨਾਂ ਨੂੰ ਜਿਹੜੀ ਹੈ ਦਿਹਾਤੀ ਖੇਤਰਾਂ ਦੇ ਵਿੱਚ ਜਿਹੜਾ ਉਹ ਨਹੀਂ ਵੜਨ ਦਿੱਤਾ ਗਿਆ, ਜਿਸ ਕਾਰਨ ਕਰਕੇ ਉਹ ਉੱਥੋਂ ਹਾਰ ਗਏ। ਪਰ ਲੋਕ ਸਭਾ ਜਿਹੜੀ ਸੀਟ ਹੈ, ਉਹ ਭਾਜਪਾ ਲੀਡਰਸ਼ਿਪ, ਲੋਕਾਂ ਦਾ ਜਿਹੜਾ ਭਰਪੂਰ ਉਹਨਾਂ ਨੂੰ ਸਮਰਥਨ ਜਿਹੜਾ ਉਹ ਮਿਲਿਆ ਵਾ। ਉਹ ਵਿਧਾਨ ਸਭਾ ਅਤੇ ਨਗਰ ਨਿਗਮ ਦੇ ਵਿੱਚ ਉਹਨਾਂ ਨੇ ਭਾਰੀ ਜਿੱਤ ਦਰਜ ਕਰਦੇ ਨਜ਼ਰ ਆਏ ਨੇ। ਲੁਧਿਆਣਾ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ, ਇਸ ਲਹਿਰ ਨੂੰ ਬਰਕਰਾਰ ਰੱਖਣ ਦੇ ਲਈ ਕੇਂਦਰ ਨੇ ਰਵਨੀਤ ਜਿਹੜਾ ਬਿੱਟੂ ਆ, ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਦਾ ਅਹੁਦਾ ਦੇ ਕੇ ਪੰਜਾਬ ਦੇ ਵਿੱਚ ਜਿਹੜਾ ਉਹ ਭਾਜਪਾ ਦਾ ਵਿਸਥਾਰ ਨੂੰ ਬਲ ਦਿੱਤਾ ਹੈ। ਤੇ ਹੁਣ ਆਪਾਂ ਗੱਲ ਕਰੀਏ ravneet bittu ਦੇ ਪਿਛੋਕੜ ਬਾਰੇ। ravneet bittu ਹੈ ਜਿਹੜੇ ਉਹ ਕਾਂਗਰਸ ਦੀ ਟਿਕਟ ਤੇ ਤਿੰਨ ਵਾਰੀ ਜਿਹੜੀ ਚੋਣ ਜਿੱਤੇ ਨੇ। ਦੋ ਹਜ਼ਾਰ ਅੱਠ ਦੇ ਵਿੱਚ ਪੰਜਾਬ ਯੂਥ ਕਾਂਗਰਸ ਦੇ ਪਹਿਲੇ ਚੁਣੇ ਗਏ ਪ੍ਰਧਾਨ, ਦੋ ਹਜ਼ਾਰ ਅੱਠ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਆ ਜਿਹੜੀਆਂ ਲੋਕ ਸਭਾ ਚੋਣਾਂ ਤੋਂ ਪਹਿਲੀ ਵਾਰੀ ਜਿਹੜੀ ਆ ਭਾਜਪਾ ਦੇ ਵਿੱਚ ਸ਼ਾਮਲ ਹੋਏ ਅਤੇ ਲੋਕ ਸਭਾ ਤੋਂ ਚੋਣ ਲੜੀ, ਪਰ ਉਹ ਹਾਰ ਗਏ। ਕੇਂਦਰੀ ਗ੍ਰਹਿ ਮੰਤਰੀ ਜਿਹੜੇ ਅਮਿਤ ਸ਼ਾਹ ਨੇ, ਉਹਨਾਂ ਨੇ ਉੱਤਰ ਪ੍ਰਦੇਸ਼ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਜਿਹੜੇ ਆ ਅਦਿੱਤਿਆਨਾਥ, ਕੇਂਦਰੀ ਮੰਤਰੀ ਪਿਊਸ਼ ਗੋਇਲ, ਵਿੱਤ ਮੰਤਰੀ ਨਿਰਮਲਾ ਸੀਤਾ ਸੀਤਾਰਮਨ ਅਤੇ ਗਜੇਂਦਰ ਸ਼ੇਖਾਵਤ, ਕੈਲਾਸ਼ ਚੌਧਰੀ ਵਰਗੇ ਵੱਡੇ ਨਾਮ ਚੋਣ ਪ੍ਰਚਾਰ ਦੇ ਵਿੱਚ ਉਹਨਾਂ ਦਾ ਪ੍ਰਚਾਰ ਕਰਨ ਪਹੁੰਚੇ। ਅੱਤਵਾਦ ਦੇ ਸਮੇਂ ਦੌਰਾਨ ਜਦੋਂ ਸਾਬਕਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਦੀ ਅੰਬ ਅੰਬੈਸਡਰ ਜਿਹੜੀ ਕਾਰ ਹੈ, ਉਹ ਕਾਰ ਦੇ ਵਿੱਚ ਨਾਮਜ਼ਦਗੀ ਦਾਖਲ ਕਰਨ ਗਏ ਅਤੇ ਅੱਤਵਾਦੀਆਂ ਨੇ ਵੋਟ ਪਾਉਣ ਵਾਲੇ ਨੂੰ ਜਾਨੋਂ ਮਾਰਨ ਦੀਆਂ ਜਿਹੜੀਆਂ ਉਹ ਧਮਕੀਆਂ ਦਿੱਤੀਆਂ ਸਨ, ਤੇ ਉਹਨਾਂ ਨੇ ਜਿਹੜੀ ਖੁਦ ਹੈ ਉਹ ਵੋਟ ਪਾਈ ਤੇ ਲੋਕਾਂ ਨੂੰ ਵੋਟ ਪਾਉਣ ਦੇ ਲਈ ਪ੍ਰੇਰਿਤ ਵੀ ਕੀਤਾ। ਤੇ ਜਿਹੜੀ ਜੇ ਦੇਖਿਆ ਜਾਵੇ ਤਾਂ ਉਹਨਾਂ ਨੂੰ ਜਿਹੜੀ ਹੁਣ ਰਾਜ ਮੰਤਰੀ ਬਣਾਇਆ ਗਿਆ ਹੈ ਕੇਂਦਰ ਦੇ ਵਿੱਚ, ਉਹਦਾ ਮੁੱਖ ਕਾਰਨ ਇਹੀ ਹੈ ਕਿ ਦੋ ਹਜ਼ਾਰ ਸਤਾਈ ਤੱਕ ਜਿਹੜੀ ਭਾਜਪਾ ਹੈ ਉਹ ਪੰਜਾਬ ਦੇ ਵਿੱਚ ਜਿਹੜਾ ਉਹ ਆਪਦੇ ਪੈਰ ਜਿਹੜੇ ਉਹ ਜਮਾ ਸਕੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਉਹ ਭਾਜਪਾ ਪੰਜਾਬ ਦੇ ਵਿੱਚ ਸਰਕਾਰ ਬਣਾ ਸਕੇ। ਬਾਕੀ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਦੀ ਸਰਕਾਰ ਬਣਦੀ ਹੈ।